ਰਲ ਕੇ ਆਵਾਜ਼ ਉਠਾਈਏ, ਗੰਦੇ ਨੀ ਪਾਣੀ ਪੈਣ ਦੇਣੇ। ਆਓ ਰਲ ਕੇ ਆਵਾਜ਼ ਉਠਾਈਏ, ਗੰਦੇ ਨੀ ਪਾਣੀ ਪੈਣ ਦੇਣੇ। ਆਓ ਰਲ ਕੇ ਆਵਾਜ਼ ਉਠਾਈਏ, ਗੰਦੇ ਨੀ ਪਾਣੀ ਪੈਣ ਦੇਣੇ। ਆਓ ਰਲ ਕੇ ਆਵਾਜ਼ ਉਠਾਈਏ, ਗੰਦੇ ਨੀ ਪਾਣੀ ਪੈਣ ਦੇਣੇ। ਗੰਦੇ ਨੀ ਪਾਣੀ ਪੈਣ ਦੇਣੇ, ਗੰਦੇ ਨੀ ਪਾਣੀ ਪੈਣ ਦੇਣੇ। ਗੰਦੇ ਨੀ ਪਾਣੀ ਪੈਣ ਦੇਣੇ, ਗੰਦੇ ਨੀ ਪਾਣੀ ਪੈਣ ਦੇਣੇ। ਜਾਗੋ ਸਾਰੇ ਜਾਗਰੂਕਤਾ ਲਿਆਈਏ, ਗੰਦੇ ਨੀ ਪਾਣੀ ਪੈਣ ਦੇਣੇ। ਸਾਰੇ
ਬਾਕੀ ਇੱਥੇ ਤੱਕ ਉਹਦੇ ਨਾਲ ਪੈਪ ਪਾਉਣ ਲਈ ਜਗ੍ਹਾ ਜਿਹੜੀ ਇੱਕ ਇੱਕ ਸਟੈਪ ਉਹ ਕੱਢ ਦੇਣੀ। ਮੂਹਰੇ ਇੱਕ ਕਰਨਗੇ, ਇੱਕ ਰਹਿ ਕਰਕੇ 28 ਤੋਂ ਵੀ ਹੋ ਜਾਣਾ ਜ਼ਿਆਦਾ ਵੱਡਾ, ਗੋਲਾਈ ਉਹਦੀ ਉੱਪਰ ਹੋਣੀ। ਉਹ ਪਤਾ ਕਰ ਲਓ ਜਿਹੜਾ ਆ ਜਾਂਦਾ ਹੁਣ। ਇਹ ਕਾਲਾ ਸੰਘਿਆਂ ਡਰੇਨ ਜਿਹੜੀ ਕਾਫੀ ਹਰ ਵੇਲੇ ਚਰਚਾ ਦਾ ਵਿਸ਼ਾ ਰਹੀ ਹੈ, ਜਿਸ ਵੇਲੇ 2008 ਤੋਂ ਲੈ ਕੇ ਇਸ ਕਾਲਾ ਸੰਘਿਆਂ ਡਰੇਨ ਤੇ ਬੰਨ੍ਹ ਲਾਇਆ। ਇਹ ਤਕਰੀਬਨ ਜਿਹੜਾ 15-20 ਮੋਟਰਾਂ ਦਾ ਪਾਣੀ ਜਿਹੜਾ ਹੈ ਇਸ ਡਰੇਨ ਦੇ ਵਿੱਚ ਲੰਘ ਰਿਹਾ, ਇੱਕ ਪੂਰੀ ਨਹਿਰ ਵਾਂਗੂ ਇਹ ਵਗ ਰਹੀ ਹੈ। ਸੋ ਇਹੀ ਪਾਣੀ ਜੇ ਟਰੀਟਮੈਂਟ ਪਲਾਂਟ 'ਚ ਚੱਲ ਜਾਏ ਤਾਂ ਉਹਦੇ ਵਿੱਚ ਬਹੁਤ ਵਧੀਆ ਸਾਫ਼ ਹੋ ਕੇ ਪਾਣੀ ਜਿਹੜਾ ਹੈ ਇਹਦੇ ਵਿੱਚੋਂ ਨਿਕਲ ਰਿਹਾ। ਉਹ ਇੱਕ ਯਤਨ ਆ ਜਿਹਦੇ ਵਾਸਤੇ 1.5 ਫੁੱਟ ਦਾ ਪਹਿਲਾਂ ਜਿਹੜਾ ਹੈ ਪੈਪ ਪਾਇਆ ਸੀ, ਉਹਦੇ ਨੇ ਇਹ ਪਾਣੀ ਸਾਰਾ ਗਿਆ ਨਹੀਂ ਉਹਦੇ ਵਿੱਚ। ਹੁਣ ਹੋਰ ਯਤਨ ਕਰ ਰਹੇ ਕਿ ਇੱਕ ਹੋਰ ਥਾਂ ਤੋਂ ਇਸ ਪਾਈਪ ਲਾਈਨ ਦੇ ਵਿੱਚ ਪਾਣੀ ਜਿਹੜਾ ਹੈ ਉਹ ਜਿਹੜਾ ਬਾਈਪਾਸ ਆ ਰਿਹਾ ਉਹਨੂੰ ਪਾਸ ਕੀਤਾ ਜਾਵੇ, ਕਿਉਂਕਿ ਅੱਗੇ ਰੇਲਵੇ ਦੇ ਮਨਜ਼ੂਰੀ ਲੈਣ ਵਾਸਤੇ ਜਾਂ ਉਹਨੂੰ ਪਾਸ ਕਰਨ ਵਾਸਤੇ ਕੋਈ ਪਤਾ ਨਹੀਂ ਕਿੰਨੇ ਮਹੀਨੇ ਲੱਗਦੇ ਆ। ਤੇ ਜਿੰਨਾ ਚਿਰ ਉਹ ਪੱਕਾ ਪ੍ਰਬੰਧ ਨਹੀਂ ਹੁੰਦਾ, ਓਨਾ ਚਿਰ ਆਰਜੀ ਹੈ ਕਿ ਪਾਣੀ ਟਰੀਟ ਹੋ ਕੇ ਖੇਤੀ ਨੂੰ ਲੱਗੇ, ਨਾ ਕਿ ਇਹ ਡਰੇਨ ਵਿੱਚ ਸਿੱਧਾ ਅਨਟਰੀਟਡ ਹੋ ਕੇ ਚਿੱਟੀ ਵੇਈਂ 'ਚ ਪੈ ਕੇ ਅੱਗੇ ਮਾਲਵੇ ਤੇ ਰਾਜਸਥਾਨ ਨੂੰ ਜਾਵੇ। ਸੋ ਉਹ ਲੱਖਾਂ ਲੋਕ ਇਸ ਗੰਦੇ ਪਾਣੀ ਦੇ ਮਾੜੇ ਪ੍ਰਭਾਵਾਂ ਤੋਂ ਬਚਣਗੇ। ਸਾਨੂੰ ਬਹੁਤ ਦੁੱਖ ਨਾਲ ਕਹਿਣਾ ਪੈ ਰਿਹਾ ਕਿ ਹਜੇ ਵੀ ਇਹੋ ਜਿਹੇ ਪਾਣੀ ਬਹੁਤ ਡਰੇਨਾਂ ਰਾਹੀਂ, ਨਦੀਆਂ ਰਾਹੀਂ ਜਿਹੜਾ ਹੈ ਉਹ ਗੰਦੇ ਹੋ ਰਿਹਾ। ਸਾਨੂੰ ਲੋੜ ਆ ਅਸੀਂ ਸਾਰੇ ਜਾਗਰੂਕ ਹੋਈਏ, ਯਤਨ ਕਰੀਏ। ਸਰਕਾਰ ਵੀ ਯਤਨ ਕਰ ਰਹੀ ਹੈ, ਜੇ 35 ਕਰੋੜ ਰੁਪਈਆ ਲਾ ਕੇ ਵੀ ਪਾਣੀ ਟਰੀਟਮੈਂਟ ਪਲਾਂਟ ਨਾ ਜਾਵੇ, ਫਿਰ ਪੈਸੇ ਦੀ ਵੇਸਟੇਜ ਆ। ਸੋ ਲੋੜ ਆ ਕਿ ਲੋੜ ਤਾਂ ਇਹ ਪਹਿਲਾਂ ਸੀ ਕਿ ਇਹ ਸਾਰੀਆਂ ਮਨਜ਼ੂਰੀਆਂ ਟਰੀਟਮੈਂਟ ਪਲਾਂਟ ਤੋਂ ਪਹਿਲਾਂ ਲੈ ਲੈਣੀਆਂ ਚਾਹੀਦੀਆਂ ਸੀ, ਜਦ ਪਤਾ ਕਿ ਇਹ ਅੜਚਣਾਂ ਇਸ ਕਾਰਜ ਵਿੱਚ ਹੋ ਸਕਦੀਆਂ।
ਬੋਰਿਆਂ ਦਾ ਹੀ ਆਪਾਂ ਸਾਰਾ ਇਹਦਾ ਮੂੰਹ ਬਣਾਉਣਾ, ਜਿੱਦਾਂ ਉਹ ਦੂਸਰਾ ਬਣਾਇਆ ਨਾ, ਮੂਹਰੇ ਪੈਪ ਦੇ ਕੇ ਤੇ ਦੁਆਲੇ ਦੁਆਲੇ ਬੋਰੇ ਇਸ ਤਰ੍ਹਾਂ ਲਾ ਕੇ ਨਾ, ਵਿੱਚੋਂ ਛਾਨਣਾ ਜਿਹਾ ਲਾ ਕੇ ਮੂਹਰੇ ਇਹਦੇ ਬੋਰੇ ਇਦਾਂ ਲਾ ਦੇ।
ਗੰਦੇ ਨੀ ਪਾਣੀ ਪੈਣ ਦੇਣੇ, ਗੰਦੇ ਨੀ ਪਾਣੀ। ਸਾਰੇ ਜਾਗੋ ਜਾਗਰੂਕਤਾ ਲਿਆਈਏ।
ਦੇ ਦਿਓ, ਦੇ ਦਿਓ, ਦੇ ਦਿਓ।